ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਟਾਈਮ ਦੀਆਂ ਕੁਝ ਯਾਦਾਂ ਸੰਗਤ ਦੇ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਕਵਿਤਾ ਦੇ ਰੂਪ ਦੇ ਵਿੱਚ ਲਿਖਿਆ ਹੈ ਉਸ ਨੂੰ ਕਿ ਇੱਕ ਵਾਰੀ ਅੱਜ ਫਿਰ ਯਾਦ ਆਇਆ ਉਹ ਵਕਤ, ਇੱਕ ਵਾਰੀ ਅੱਜ ਫਿਰ ਯਾਦ ਆਇਆ ਉਹ ਵਕਤ, ਖੇਡ ਸਮੇਂ ਐਸੀ ਖੇਡੀ, ਵੈਰੀ ਹੋਈਆਂ ਸਰਕਾਰਾਂ। ਖੇਡ ਸਮੇਂ ਐਸੀ ਖੇਡੀ, ਵੈਰੀ ਹੋਈਆਂ ਸਰਕਾਰਾਂ। ਮੈਂ ਅੱਜ ਦੇ ਦਿਨ ਦੀ ਗੱਲ ਇਹ ਛੇ ਕੁ ਲਾਈਨਾਂ ਦੀ ਕਵਿਤਾ ਦੇ ਵਿੱਚ ਲਿਖੀ ਹੈ, ਹੋਇਆ ਤਾਂ ਬਹੁਤ ਕੁਝ ਹੈ। ਦੱਸੋ ਘੋੜੇ ਅਤੇ ਘੋੜੀਆਂ ਨੇ ਕਿਹੜੇ ਮੰਦੇ ਬੋਲ ਬੋਲੇ? ਦੱਸੋ ਘੋੜੇ ਅਤੇ ਘੋੜੀਆਂ ਨੇ ਕਿਹੜੇ ਮੰਦੇ ਬੋਲ ਬੋਲੇ? ਟੱਕ ਉਹਨਾਂ ਦੇ ਕਿਉਂ ਮਾਰੇ ਤੇਜ਼ ਧਾਰ ਹਥਿਆਰਾਂ? ਟੱਕ ਉਹਨਾਂ ਦੇ ਕਿਉਂ ਮਾਰੇ ਤੇਜ਼ ਧਾਰ ਹਥਿਆਰਾਂ? ਚਾਰੇ ਧਰਮਾਂ ਦੀ ਸਾਂਝੀ, ਚਾਰੇ ਧਰਮਾਂ ਦੀ ਸਾਂਝੀ ਬਾਣੀ ਸ਼ਰੇਆਮ ਜਾਲੀ। ਅੱਜ ਤੱਕ ਕਰੀ ਜਾਂਦੇ ਆ ਕਿ ਦੋਸ਼ੀ ਫੜੇ ਨਹੀਂ ਗਏ, ਉਦੋਂ ਸ਼ਰੇਆਮ ਜਾਲੀ, ਬੰਦੇ ਫੜੇ ਵੀ ਗਏ ਸੀ। 90 ਬੰਦੇ ਫੜੇ ਸੀ, ਵੀਡੀਓ ਬਣੀ ਹੋਈ ਸੀ ਉਸ ਟਾਈਮ ਦੀ, ਜਾਲੀ ਸੀ, ਸ਼ਰੇਆਮ ਫੜੇ ਗਏ ਸੀ। ਪਰ ਹੋਇਆ ਕੀ? ਚਾਰੇ ਧਰਮਾਂ ਦੀ ਸਾਂਝੀ ਬਾਣੀ ਸ਼ਰੇਆਮ ਜਾਲੀ, ਹੋਇਆ ਪੇਸ਼ ਨਹੀਂ ਚਲਾਨ, ਪਾਈਆਂ ਫੇਰ ਸਾਨੂੰ ਮਾਰਾਂ। ਹੋਇਆ ਪੇਸ਼ ਨਹੀਂ ਚਲਾਨ, ਪਾਈਆਂ ਫੇਰ ਸਾਨੂੰ ਮਾਰਾਂ। ਉਸ ਤੋਂ ਬਾਅਦ ਕੀ ਹੋਇਆ? 90 ਦਿਨਾਂ ਤੋਂ ਬਾਅਦ ਉਹ ਬੰਦੇ ਜ਼ਮਾਨਤ ਤੇ ਫੇਰ ਬਾਹਰ ਆ ਕੇ ਇੱਥੇ ਘੇਰਾ ਪਾ ਕੇ ਬੈਠ ਗਏ ਚਾਰੇ ਪਾਸੇ। 3 ਸਾਲ ਤੱਕ ਸ਼ਰੇਆਮ ਘੇਰਾ ਪਾ ਕੇ ਬੈਠੇ ਰਹੇ। 3 ਸਾਲ ਤੱਕ ਸ਼ਰੇਆਮ ਘੇਰਾ ਪਾ ਕੇ ਬੈਠੇ ਰਹੇ। ਓਏ ਉਦੋਂ ਰੌਲਾ ਕਿਉਂ ਨਾ ਪਾਇਆ ਇਹਨਾਂ ਬਾਕੀ ਜਥੇਦਾਰਾਂ? ਉਦੋਂ ਰੌਲਾ ਕਿਉਂ ਨਾ ਪਾਇਆ ਇਹਨਾਂ ਬਾਕੀ ਜਥੇਦਾਰਾਂ? ਉਹ ਸੰਤ ਖਾਲਸਾ ਅੰਬਰੀਂ ਦੇ ਨਿਸ਼ਾਨ ਤਬੋ ਬਣਵਾਸ ਦੁੱਖ ਨੇ ਸਹੇ ਨੇ, ਦੁੱਖ ਨੇ ਹਜ਼ਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।